ਬਹੁਤ ਬਹੁਤ ਆਸਰਾ ਦੋਨਾਂ ਦਾ, ਜਸਵਿੰਦਰ ਦਾ ਤੇ ਬਾਲ ਮੁਕੰਦ ਸ਼ਰਮਾ ਦਾ, ਬਹੁਤ ਆਸਰਾ ਸੀ।
ਅਕਸਰ ਜਦੋਂ ਛਣਕਾਟਿਆਂ ਦੇ ਵਿੱਚ ਉਹ ਇੱਕ ਹਾਸੇ ਮਜ਼ਾਕ ਦੇ ਨਾਲ ਜਿਹੜਾ ਉਹ ਤੁਹਾਡੇ ਉੱਤੇ ਵੀ ਕਈ ਵਾਰ ਉਹ ਹਾਸਾ ਮਜ਼ਾਕ ਕਰ ਜਾਂਦੇ ਸੀਗੇ, ਉਸ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਸੀਗਾ। ਤੇ ਆਖਰੀ ਵਾਰ ਮੁਲਾਕਾਤ ਤੁਹਾਡੀ ਕਦੋਂ ਹੋਈ ਸੀ ਉਹਨਾਂ ਨਾਲ?
ਮੈਂ ਥੋੜ੍ਹੇ ਦਿਨ ਪਹਿਲਾਂ ਸੈਕਟਰੀਏਟ ਆਈ ਸੀ ਤਾਂ ਮਿਲ ਕੇ ਗਈ ਸੀ। ਤਬੀਅਤ ਉਦੋਂ ਵੀ ਬਹੁਤ ਖਰਾਬ ਸੀ, ਪਰ ਸਭ ਨੂੰ ਭੁੱਲਦੇ ਸੀ, ਕਦੀ ਮੈਨੂੰ ਨਹੀਂ ਸੀ ਭੁੱਲਦੇ। ਮੇਰੀਆਂ ਛੋਟੀਆਂ ਛੋਟੀਆਂ ਗੱਲਾਂ ਵੀ ਯਾਦ ਰੱਖਦੇ। ਪਰ ਮੇਰੇ ਦਿਲ ਨੂੰ ਉਦੋਂ ਹੀ ਲੱਗਿਆ ਸੀ ਕਿ ਬਹੁਤ ਜ਼ਿਆਦਾ ਵੀਕ ਹੋਏ ਹੋਏ ਆ।
ਕੱਲ੍ਹ ਬਾਲਾ ਜੀ ਕਹਿ ਰਹੇ ਸੀਗੇ ਕਿ ਦੁਬਾਰਾ ਫਿਰ ਗੱਲ ਚੱਲ ਰਹੀ ਸੀ ਵੀ ਛਣਕਾਟੇ ਅਸੀਂ ਦੁਬਾਰਾ ਰਿਵਾਈਵ ਕਰੀਏ, ਦਰਸ਼ਕਾਂ ਦੀ ਮੰਗ ਸੀਗੀ।
ਉਹ ਕਸਕ ਨਹੀਂ ਜੀ ਹੁਣ ਪੂਰੀ ਹੋ ਸਕਦੀ ਕਦੀ। ਉਹ ਬਸ ਉਹ ਸਾਡਾ, ਅਸੀਂ ਹੁਣ ਤਿੰਨੋਂ ਸੁਪਨੇ ਨਾਲ ਚਲੇ ਗਏ, ਅਸੀਂ ਦੋਨੋਂ ਵੀ ਉਸੇ ਸੁਪਨੇ ਨਾਲ ਜਾਵਾਂਗੇ। ਉਹ ਕਦੀ ਪੂਰਾ ਨਹੀਂ ਹੋਣਾ, ਹੁਣ ਹੋ ਹੀ ਨਹੀਂ ਸਕਦਾ, ਹੁਣ ਹੋ ਹੀ ਨਹੀਂ ਸਕਦਾ।